ਅਨ ਬਾਛਤ ਫਲ ਦਿੱਤਿ ਅਨ ਨਾਨਕ ਬਲੇਹਾਰੀ ਰਾਗ ਬਲਾਵਲ ਮਹਲਾ 5 ਚੌਪਦੇ ਦੋ ਪਦੇ ਘਰਿ ਸੇਵਾ ਇਕ ਓੰਕਾਰ ਸਤਗੁਰ ਪ੍ਰਸਾਦ ਮੇਰੇ ਮੋਹਨ ਸ੍ਰਵਣੀ ਇਹ ਨਾ ਸੁਨਾਏ ਸਾਖਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਇ ਰਹਾਉ ਸੇਵਤ ਸੇਵ ਸੇਵ ਸਾਧ ਸੇਵੋਂ ਸਦਾ ਕਰਉ ਕਿਰਤਾਈ ਅਪੈ ਦਾਨ ਪਾਵਉ ਪੁਰਖ ਦਾਤੇ ਮਿਲ ਸੰਗਤ ਹਰ ਗੁਣ ਗਾਏ ਰਸਨਾ ਅਗਹਿ ਅਗਹਿ ਗੁਣ ਰਾਤੀ ਨੈਣ ਦਰਸ ਰੰਗ ਲਾਏ ਹੋ ਹੋ ਕਿਰਪਾਲ ਦੀਨ ਦੁਖ ਭੰਜਨ ਮੋਹਿ ਚਰਨ ਰਿਧੈ ਵਸਾਈ ਸਭ ਹੂ ਤਲੈ ਤਲੈ ਸਭ ਉਪਰ ਏ ਦ੍ਰਿਸ਼ਟ ਦ੍ਰਿਸ਼ਟਾਈ ਅਬਮਾਨ ਖੋਏ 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 ਖੋਈ ਹਾਂ ਮੋ ਕੋ ਸਤਗੁਰ ਮੰਤਰ ਦਰੜਾਏ ਅਤਲ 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 ਨਹਿ ਤੁਲਿਐ ਭਗਤ ਵਛਲ ਕਿਰਪਾਏ ਜੋ ਜੋ ਸਰਨ ਪਰਿਓ ਗੁਰ ਨਾਨਕ ਭੈ ਦਾਨ ਸੁਖ ਪਾਏ ਬਲਾਵਲ ਮਹਲਾ 5 ਪ੍ਰਭ ਜੀ ਤੂੰ ਮੇਰੇ ਪ੍ਰਾਨ ਆਧਾਰ ਐ ਨਮਸ਼ਕਾਰ ਨੰਡਾਉਤ ਬੰਦਨਾ ਅਨਕ ਬਾਰ ਜਾਉ ਬਾਰੇ ਰਹਾਉ ਊਠਤ ਬੈਠਤ ਸੋਵਤ ਜਾਗਤ ਇਹੋ ਮਨ ਤੁਝਹਿ ਚਿਤਾਰੈ ਸੂਖ ਦੂਖ ਇਸ ਮਨ ਕੀ ਬਿਰਥਾ ਤੁਝ ਹੀ ਆਗੈ ਸਾਰੈ ਤੂੰ ਮੇਰੀ ਓਟ ਬਲਬੋਧ ਧਨ ਤੁਮਹੀ ਤੁਮਹਿ ਮੇਰਾ ਪਰਵਾਰੈ ਜੋ ਤੁਮ ਕਰਹੁ ਸੋਈ ਭਲ ਹਮਰੈ ਪੇਖਨਾਨਕ ਸੁਖ ਚਰਨਾਰੈ ਬਲਾਵਲ ਮਹੱਲਾ ਪੰਜਵਾਂ ਸੁਨਿਅਤ ਪ੍ਰਭ ਤਉ ਸਗਲ ਉਧਾਰਨ ਮੋਹ ਮਗਨ ਪਤਤ ਸੰਗ ਪ੍ਰਾਣੀ ਐਸੇ ਮਨਹਿ ਬਸਾਰਨ ਰਹਾਉ ਸੰਚ ਵਿਖਿਆਲੇ ਗ੍ਰਾਹ ਜਕੀਨੀ ਅੰਮ੍ਰਿਤ ਮਨ ਤੇ ਧਾਰਨ ਕਾਮ ਕ੍ਰੋਧ ਲੋਭ ਹਤ ਨਿੰਦਾ ਸਤ ਸੰਤੋਖ ਬਧਾਰਨ ਇਨਤੇ ਕਾੜ ਲਿਓ ਮੇਰੇ ਸੁਆਮੀ ਹਾਰ ਪਰੇ ਤੁਮ ਸਾਰਨ ਨਾਨਕ ਕੀ ਬੇਨੰਤੀ ਪ੍ਰਭ ਪਹਿ ਸਾਧ ਸੰਗ ਰੰਗ ਤਾਰਨ ਬਲਾਵਲ ਮਹੱਲਾ 5 ਸੰਤਨ ਕੈ ਸੁਨੀਤ ਪ੍ਰਭ ਕੀ ਬਾਤ ਕਥਾ ਕੀਰਤਨ ਆਨੰਦ ਮੰਗਲ ਧੁਨ ਪੂਰ ਰਹੀ ਦਿਨਸ ਅਰ ਰਾਤ ਰਹਾਉ ਕਰ ਕਿਰਪਾ ਆਪਣੀ ਪ੍ਰਭ ਕੀਨੇ ਨਾਮ ਆਪਣੇ ਕੀ ਕੀਨੀ ਦਾਤ ਆਠ ਪਹਿਰ ਗੁਨ ਗਾਵਤ ਪ੍ਰਭ ਕੀ ਕਾਮ ਕ੍ਰੋਧ ਇਸ ਤਨ ਤੇ ਜਾਤ ਤ੍ਰਿਪਤ ਅਗਾਏ ਪੇਖ ਪ੍ਰਭ ਦਰਸ਼ਨ ਅੰਮਰਤ ਹਰ ਰਸ ਭੋਜਨ ਖਾਤ ਚਰਨ ਸਰਨ ਨਾਨਕ ਪ੍ਰਭ ਤੇਰੀ ਕਰ ਕਿਰਪਾ ਸੰਤ ਸੰਗ ਮਲਾਤ ਬਲਾਵਲ ਮਹੱਲਾ ਪੰਜਵਾਂ ਰਾਖ ਲਿਏ ਆਪਣੇ ਜਨ ਆਪ ਕਰ ਕਿਰਪਾ ਹਰ ਹਰ ਨਾਮ ਦੀਨੋ ਬਿਨਸ ਗਏ ਸਭ ਸੋਗ ਸੰਤਾਪ ਰਹਾਉ ਗੁਣ ਗੋਵਿੰਦ ਗਾਵੋ ਸਭ ਹਰ ਜਨ ਰਾਗ ਰਤਨ ਰਸਨਾ ਆਲਾਪ ਕੋਟ ਜਨਮ ਕੀ ਤ੍ਰਿਸ਼ਨਾ ਨਿਵੇਰੀ RAM ਰਸਾਇਣ ਆਤਮ ਧਰਾਪ ਚਰਨ ਗਹਿ ਸਰਨ ਸੁਖਦਾਤੀ ਗੁਰ ਕੈ ਬਚਨ ਜੱਪੇ ਹਰ ਜਾਪ ਸਾਗਰ ਤਰੇ ਭਰਮ ਭੈ ਬਿਨ ਸੇ ਕਹੋ ਨਾਨਕੋ ਠਾਕੁਰ ਪ੍ਰਤਾਪ ਬਲਾਵਲ ਮਹੱਲਾ ਪੰਜਵਾਂ ਤਾਪ ਲਾਇਆ ਗੁਰ ਸਿਰਜਨ ਹਾਰ ਸਤਗੁਰ ਅਪਣੇ ਕਉ ਵੱਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰ ਰਹਾਉ ਕਰਮ ਅਸ਼ਟਕ ਧਾਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ लाज ਰੱਖੈ ਮਿਹਰਵਾਨ ਗੁਰੂ ਨਾਨਕ ਬੋਲੇ ਦਰਗਾਹ ਪ੍ਰਵਾਨ ਰਾਗ ਬਲਾਵਲ ਮਹੱਲਾ ਪੰਜਵਾਂ ਚੌਪਦੀ ਦੋ ਪਦੀ ਘਰ ਸਤਵਾਂ ਇੱਕ ਓੰਕਾਰ ਸਤਗੁਰ ਪ੍ਰਸਾਦ ਸਤਗੁਰ ਸ਼ਬਦ ਉਜਾਰੋ ਦੀਪਾ ਬਿਨ ਸਿਓ ਅੰਧਕਾਰ ਤੇ ਮੰਦਰ ਰਤਨ ਕੋਠੜੀ ਖੁੱਲੀ ਅਨੂਪਾ ਰਹਾਉ ਬਿਸਮਨ ਬਿਸਮ ਭਏ ਜੋ ਪੇਖਿਓ ਕਹਿਨ ਨਾ ਜਾਏ ਵਡਿਆਈ ਮਗਨ ਭਏ ਉਹਾ ਸੰਗ ਮਾਤੇ ਪੋਤ ਪੋਤ ਲਪਟਾਈ ਆਲ ਜਾਲ ਨਹੀਂ ਕਸ਼ੂ ਜੰਜਾਰਾ ਅਹੰ ਬੁੱਧ ਨਹੀਂ ਭੋਰਾ ਉਚਨ ਉਚਾ ਬੀਚ ਨਾ ਖੀਚਾ ਹਉ ਤੇਰਾ ਤੂੰ ਮੋਰਾ ਏਕੰਕਾਰ ਏਕ ਪਸਾਰਾ ਏਕੈ ਅਪਰ ਅਪਾਰਾ ਇਕ ਬਸ ਤੀਰਨ ਇਕ ਸੰਪੂਰਨ ਏਕੈ ਪ੍ਰਾਨ ਆਧਾਰਾ ਨਿਰਮਲ ਨਿਰਮਲ ਸੂਚਾ ਸੂਚੋ ਸੂਚਾ ਸੂਚੋ ਸੂਚਾ ਅੰਤ ਨਾ ਅੰਤਾ ਸਦਾ ਬੇਅੰਤਾ ਕਹੋ ਨਾਨਕ ਊਚੋ ਊਚਾ ਬਲਾਵਲ ਮਹੱਲਾ 5 ਬਿਨ ਹਰ ਕਾਮ ਨ ਆਵਤ ਹੀ ਜਾਂ ਸਿਉ ਰਾਚ ਮਾਚ ਤੁਮ ਲਾਗੇ ਉਹ ਮੋਹਨੀ ਮਹਾਵਤ ਹੈ ਰਹਾਉ ਕਨਕ ਕਾਮਨੀ ਸੇਜ ਸੋਨੀ ਛੋੜ ਕਿਨਹਿ ਮੈਂ ਜਾਵਤ ਹੀ ਉਰਜ ਰਹਿਓ ਇੰਦਰੀ ਰਾਸ ਪ੍ਰੇਰਿਓ ਵਿਖੈ ਠ ਗਉਰੀ ਖਾਵਤ ਹੀ ਤ੍ਰਿਣ ਕੋ ਮੰਦਰ ਸਾਜ ਸਵਾਰਿਓ ਪਾਵਕ ਤਲੈ ਜਰਾਵਤ ਹੀ ਐਸੇ ਗੜ ਮਹਿ ਐਠ ਹਢੀਲੋ ਫੂਲ ਫੂਲ ਕਿਆ ਪਾਵਤ ਹੀ ਪੰਚ ਦੂਤ ਮੂंड ਪਰ ਠਾਡੀ ਕਿਸ ਗਏ ਫੇਰਾਵਤ ਹੀ ਦ੍ਰਿਸ਼ਟਨਾ ਆਵਹਿ ਅੰਧ ਅਗਿਆਨੀ ਸੋਏ ਰਹਿਓ ਮਦਮਾਵਤ ਹੀ ਜਾਲ ਪਸਾਰ ਚੋਗ ਬਿਸਥਾਰੀ ਪੰਖੀ ਜਿਉ ਫਹਾਵਤ ਹੀ ਕਹੋ ਨਾਨਕ ਬੰਦਨ ਕਾਟਨ ਕੋ ਮੈਂ ਸਤਗੁਰ ਪੁਰਖ ਧਿਆਵਤ ਹੀ ਬਲਾਵਲ ਮਹੱਲਾ ਪੰਜਵਾਂ ਹਰ ਹਰ ਨਾਮ ਅਪਾਰ ਅਮੋਲਿ ਪ੍ਰਾਨ ਪਿਆਰੂ ਮਨਹਿ ਆਧਾਰੂ ਚੀਤ ਚਿਤਮੋ ਜੈਸੇ ਪਾਨ ਤੰਬੋਲੀ ਰਹਾਉ ਸਹਜ ਸਮਾਇਉ ਗੁਰਹਿ ਬਤਾਇਉ ਰੰਗ ਰੰਗੀ ਮੇਰੇ ਤਨ ਕੀ ਚੋਲੀ ਪ੍ਰਿਆ ਮੁਖ ਲਾਗੂ ਜੋ ਵਡ ਭਾਗੂ ਸੁਹਾਗ ਹਮਾਰੂ ਕਤੋ ਨਾ ਡੋਲੀ ਰੂਪ ਨਾ ਧੂਪ ਨਾ ਗੰਧ ਨਾ ਦੀਪਾ ਓਤ ਪੋਤ ਅੰਗ ਅੰਗ ਸੰਗ ਮੌਲੀ ਕਹੋ ਨਾਨਕ ਪ੍ਰਿਆ ਰਵੀ ਸੁਹਾਗਨ ਪਤਨੀ ਕੀ ਮੇਰੀ ਬਣੀ ਕਟੋਲੀ ਬਲਾਵਲ ਮਹੱਲਾ ਪੰਜਵਾਂ ਗੋਬਿੰਦ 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 ਮਈ ਜਬ ਤੇ ਭੇਟੇ ਸਾਧ ਦਯਾਰਾ ਤਬ ਤੇ ਦੁਰਮਤ ਦੂਰ ਭਈ ਰਹਾਉ ਪੂਰਨ ਪੂਰ ਰਹੇਉ ਸੰਪੂਰਨ ਸੀਤਲ ਸ਼ਾਂਤ ਦਯਾਲ దਈ ਕਾਮ ਕ੍ਰੋਧ ਤ੍ਰਿਸ਼ਨਾ ਅਹੰਕਾਰਾ ਤਨ ਤੇ ਹੋਏ ਸਗਲ ਖਈ ਸਤ ਸੰਤੋਖ ਦਇਆ ਧਰਮ ਸੋਚ ਸੰਤਨ ਤੇ ਇਹੋ ਮੰਤ ਲਈ ਕਹੋ ਨਾਨਕ ਜਿਨ ਮਨਹੁ ਪਛਾਨਿਆ ਤਿਨ ਕਉ ਸਗਲੀ ਸੋਜ ਪਈ ਬਲਾਵਲ ਮਹੱਲਾ ਪੰਜਵਾਂ ਕਿਆ ਹਮ ਜੀ ਜੰਤ ਬੇਚਾਰੇ ਬਰਨ ਨਾ ਸਾਖਹਿ ਏਕੁਰ ਮਾਈ ਬ੍ਰਹਮ ਮਹੀਸ ਸਿੱਧ ਮਨ ਇੰਦਰਾ ਬੇਅੰਤ ਠਾਕੁਰ ਤੇਰੀ ਗਤ ਨਹੀਂ ਪਾਈ ਕਿਆ ਕਹੀਏ ਕਿਸ ਕਤਨ ਨਾ ਜਾਈ ਜਹ ਜਹ ਦੇਖਾਂ ਤਹ ਰਹਿਆ ਸਮਾਈ ਰਹਾਉ ਜਹ ਮਹਾ ਭਿਆਨ ਦੁਖ ਜਮ ਸੁਣੀਐ ਤਹਿ ਮੇਰੇ ਪ੍ਰਭ ਤੂੰ ਹੈ ਸਹਾਈ ਸਰਨ ਪਰਿਓ ਹਰ ਚਰਨ ਗਹੇ ਪ੍ਰਭ ਗੁਰ ਨਾਨਕ ਕਉ ਬੂਝ 부ਝਾਈ ਬਲਾਵਲ ਮਹੱਲਾ ਪੰਜਵਾਂ ਅਗਮ ਰੂਪ ਅਬਨਾਸੀ ਕਰਤਾ ਪਤਤ ਪਵਿੱਤ ਇੱਕ ਨਿਮਖ ਜਪਾਈਐ ਅਚਰਜ ਸੁਨਿਓ ਪ੍ਰਾਪਤ ਭੇਟ ਲਈ ਸੰਤ ਚਰਨ ਚਰਨ ਮਨ ਲਾਈਐ ਕਿਤ ਵਿਧੀ ਐ ਕਿਤ ਸੰਜਮ ਪਾਈਐ ਕਹੋ ਸੁਰਜਨ ਕਿਤੁ ਜੁਗਤੀ ਤਿਹਾਈਐ ਰਹਾਉ ਜੋ ਮਨੁਖ ਮਨੁਖ ਕੀ ਸੇਵਾ ਹੋ ਤਿਸ ਕੀ ਲਈ ਲਈ ਫੁਨ ਜਾਈਐ ਨਾਨਕ ਸਰਨ ਸਰਨ ਸੁਖ ਸਾਗਰ ਮੋਹਿ ਟੇਕ تیرੋ ਇਕ ਨਾਈਐ ਬਲਾਵਲ ਮਹਲਾ ਪੰਜਵਾਂ ਸੰਤ ਸਰਨ ਸੰਤ ਟਹਿਲ ਕਰੀ ਧੰਦ ਬੰਧ ਅਰ ਸਗਲ ਜੰਜਾਰੂ ਔਰ ਕਾਜ ਤੇ ਛੂਟ ਪਰਿ ਰਹਾਉ ਸੂਖ ਸਹਿਜ ਅਰ ਕਨੂ ਅਨੰਦਾ ਗੁਰ ਤੇ ਪਾਇਓ ਨਾਮ ਹਰੀ ਐਸੋ ਹਰ ਰਸ ਬਰਨ ਨਾ ਸਾਕਉ ਗੁਰ ਪੂਰੈ ਮੇਰੀ ਉਲਟ ਧਰੀ ਵੇਖਿਓ ਮੋਹਨ ਸਭ ਕੈ ਸੰਗੇ ਊਨ ਨਾ ਕਾਹੂੰ ਸਗਲ ਭਰੀ ਪੂਰਨ ਪੂਰ ਰਹਿਓ ਕਿਰਪਾ ਨਿਦ ਕਹੋ ਨਾਨਕ ਮੇਰੀ ਪੂਰੀ ਪਰਿ ਬਲਾਵਲ ਮਹੱਲਾ ਪੰਜਵਾਂ ਮਨ ਕਿਆ ਕਹਤਾ ਹਉ ਕਿਆ ਕਹਤਾ ਜਾਨ ਪਰਬੀਨ ਠਾਕੁਰ ਪ੍ਰਭ ਮੇਰੇ ਤਿਸ ਆਗੇ ਕਿਆ ਕਹਤਾ ਰਹਾਉ ਅਨ ਬੋਲੇ ਕੋ ਤੂੰ ਹੀ ਪਛਾਨ ਹੈ ਜੋ ਜੀਅਨ ਮਹਿ ਹੋਤਾ ਰੇ ਮਨ ਕਾਏ ਕਹਾਂ ਲੋ ਡਹਿ ਕਹੈ ਜੋ ਪੀਖਤ ਹੀ ਸੰਗ ਸੁਨਤਾ ਐਸੋ ਜਾਨ ਭਏ ਮਨ ਆਨੰਦ ਆਨ ਨਾ ਬੀਉ ਕਰਤਾ ਕਹੋ ਨਾਨਕ ਗੁਰ ਭਏ ਦਿਆਰਾ ਹਰ ਰੰਗ ਨਾ ਕਬਹੂ ਲਹਿਤਾ ਬਲਾਵਲ ਮਹੱਲਾ 5 ਨਿੰਦਕਿਆਸੀ ਝੜ ਪਰੀ ਐ ਇਹ ਨਿਸ਼ਾਨੀ ਸੁਨੋ ਤਮ ਭਾਈ ਜੋ ਕਾਲਰ ਪੀਤ ਗਿਰੀ ਐ ਰਹਾਉ ਜੋ ਦੇਖੈ ਛਦਰ ਤਉ ਨਿੰਦਕ ਉਮਾ ਹੈ ਭਲੋ ਦੇਖ ਦੁਖ ਭਰੀ ਐ ਆਠ ਪਹਿਰ ਚਿਤਵੈ ਨਹੀਂ ਪਹੁੰਚੈ ਬੁਰਾ ਚਿਤਵਤ ਚਿਤਵਤ ਮਰੀਐ ਨਿੰਦਕ ਪ੍ਰਭੂ ਭਲਾਇਆ ਕਾਲ ਨੇਰੇ ਆਇਆ ਹਰ ਜਨ ਸਿਉ ਬਾਦ ਉਠਰੀਐ ਨਾਨਕ ਕਾ ਰਾਖਾ ਆਪ ਪ੍ਰਭ ਸੁਆਮੀ ਕਿਆ ਮਾਨਸ ਬਪਰੇ ਕਰੀਐ ਬਲਾਵਲ ਮਹੱਲਾ ਪੰਜਵਾ ਐਸੇ ਕਾਹੇ ਭੂਲ ਪਰੇ ਕਰਹ ਕਰਾਵਹਿ ਮੂਕਰ ਪਾਵਹਿ ਵੇਖਤ ਸੁਨਤ ਸਦਾ ਸੰਗ ਹਰੇ ਰਹਾਓ ਕਾਚ ਬਿਹਾਜਨ ਕੰਚਨ ਛਾਡਣ ਬੈਰੀ ਸੰਗ ਹੇਤ ਸਾਜਨ ਤਿਆਗ ਖਰੀ ਹੋਵਨ ਕੌਰਾ ਅਨਹੋਵਨ ਮੀਠਾ ਵਿਖਿਆ ਮਹਿ ਲਪਟਾਈ ਜਰੀ ਅੰਧ ਕੂਪ ਮਹਿ ਪਰਿਓ ਪ੍ਰਾਨੀ ਪਰਮ ਗਵਾਰ ਮੋਹ ਬੰਦ ਪਰੇ ਕਹੋ ਨਾਨਕ ਪ੍ਰਭ ਹੋਤ ਦਿਆਰਾ ਗੁਰ ਭੇਟੈ ਕਾਢੈ ਬਾਹਾਂ ਫਰੇ ਬਲਾਵਲ ਮਹੱਲਾ ਪੰਜਵਾ ਮਨ ਤਨ ਰਸਨਾ ਹਰ ਚੀਨਾ ਭਏ ਅਨੰਦਾ ਮਿਟੇ ਅੰਦੇਸੇ ਸਰਬ ਸੂਖ ਮੋਕੋ ਗੁਰ ਦੀਨਾ ਰਹਾਉ ਈਆਂ ਨਪਤੇ ਸਭ ਭਈ ਸਿਆਨਪ ਪ੍ਰਭ ਮੇਰਾ ਦਾਨਾ ਬੀਨਾ ਹਾਸ ਦੇ ਰਾਖੈ ਆਪਣੇ ਕੋ ਕਾਹੂ ਨਾ ਕਰਤੇ ਕਸ਼ ਕੀਨਾ ਬਲ ਜਾਵੋ ਦਰਸ਼ਨ ਸਾਧੂ ਕੈ ਜੇ ਪ੍ਰਸਾਦ ਹਰ ਨਾਮ ਲੀਨਾ ਕਹਉ ਨਾਨਕ ਠਾਕੁਰ ਪਰੋਸੈ ਕਹਉ ਨਾ ਮਾਨਿਓ ਮਨ ਸ਼ੀਨਾ ਬਲਾਵਲ ਮਹੱਲਾ ਪੰਜਵਾਂ ਗੁਰਪੂਰੈ ਮੇਰੀ ਰਾਖ ਲਈ ਅਮਰਤ ਨਾਮ ਰਦੀ ਮੈਂ ਦੀਨੋ ਜਨਮ ਜਨਮ ਕੀ ਮੈਲ ਗਈ ਰਹਾਉ ਨਿਵਰੇ ਦੂਤ ਦੁਸ਼ਟ ਬਹਿਰਾਈ ਗੁਰਪੂਰੈ ਕਾ ਜਪਿਆ ਜਾਪ ਕਹਾ ਕਰੇ ਕੋਈ ਬੇਚਾਰਾ ਰਬ ਮੇਰੇ ਕਾਬੜ ਪਰ ਤਾਪ ਸਿਮਰ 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 ਸੁਖ ਪਾਇਆ ਚਰਨ ਕਮਲ ਰਖ ਮਨ ਮਾਹੀ ਤਾਂ ਕੀ ਸਰਨ ਪਰਿਓ ਨਾਨਕ ਦਾਸ ਜਾਣੇ ਉਪਰ ਕੋ ਨਾਹੀ ਬਲਾਵਲ ਮਹੱਲਾ 5 ਸਦਾ ਸਦਾ ਜਪੀਐ ਪ੍ਰਭ ਨਾਮ ਜਰਾ ਮਰਾ ਕਸ਼ ਦੁਖ ਨਾ ਵਿਆਪੈ ਆਗੇ ਦਰਗਾਹ ਪੂਰਨ ਕਾਮ ਰਹਾਉ ਆਪ ਤਿਆਗ ਪਰਿਐ ਨਿਤ ਸਰਨੀ ਗੁਰ ਤੇ ਪਾਈਐ ਇਹੋ ਨਿਧਾਨ ਜਨਮ ਮਰਨ ਕੀ ਕੱਟੀਐ ਫਾਸੀ ਸਾਚੀ ਦਰਗਾਹ ਕਾ ਨਿਸ਼ਾਨ ਜੋ ਤੁਮ ਕਰਹੁ ਸੋਈ ਭਲ ਮੰਨ ਮਨ ਤੇ ਛੂਟੈ ਸਗਲ ਗਮਾਨ ਕਹੋ ਨਾਨਕ ਤਾਂ ਕੀ ਸਰਨਾਈ ਜਾਂ ਕਾ ਕੀਆ ਸਗਲ ਜਹਾਨ ਬਲਾਵਲ ਮਹੱਲਾ ਪੰਜਵਾਂ मानताने अंतर प्रभु आही हर गुण गावत पर प्रकार नेता तिसरस ना का मूल कृष्ण नाही रहाऊ कुल समूह उधरे खिन भीतर जन्म जन्म की मल लाही सिमर सिमर स्वामी प्रभु अपना आनंद सेती बिखिया बन गाही चरण प्रभु के बोहित पाए भव सागर पार पराही ਸੰਤ ਸੇਵਕ ਭਗਤ ਹਰ ਤਾਂ ਕੀ ਨਾਨਕ ਮਨ ਲਾਗਾ ਹੈ ਤਾਂ ਹੀ ਬਲਾਵਲ ਮਹੱਲਾ ਪੰਜਵਾਂ ਧੀਰੋਂ ਦੇਖ ਤੁਮਾਰੇ ਰੰਗਾ ਤੂੰ ਹੀ ਸੁਆਮੀ ਅੰਤਰ ਜਾਮੀ ਤੂੰ ਹੀ ਵਸਹਿ ਸਾਧਕੈ ਸੰਗਾਰਾਉ ਖਿਨ ਮੈਂ ਥਾਪਨ ਵਾਜੀ ਠਾਕੁਰ ਨੀਚ ਕੀਟ ਤੇ ਕਰਹਿ ਰਾਜੰਗਾ ਕਬੂ ਹੂ ਨਾ ਬਿਸਰੈ ਹਿਏ ਮੋਰੇ ਤੇ ਨਾਨਕ ਦਾਸ ਇਹੀ ਦਾਨ ਮੰਗਾ ਬਲਾਵਲ ਮਹੱਲਾ ਪੰਜਵਾਂ ਅਚੁੱਤ ਪੂਜਾ ਜੋਗ ਗੁਪਾਲ ਮਨ ਤਨ ਅਰਪ ਰੱਖੋ ਹਰਿ ਆਗੇ ਸਰਬ ਜੀਆਂ ਕਾ ਹੈ ਪ੍ਰਤਪਾਲ ਰਹਾਉ ਸਰਨ ਸਮਰਾਤ ਅਕਥ ਸੁਖ ਦਾਤਾ ਕਿਰਪਾ ਸਿੰਧ ਬਡੋ ਦਿਆਲ ਕੰਠ ਲਾਇ ਰੱਖੇ ਆਪਣੇ ਕੋ ਤਿਸਨੂੰ ਲੱਗੈ ਨਾ ਤਾਤੀ ਬਾਲ ਦਾ ਮੋਦਰ ਦਿਆਲ ਸੁਆਮੀ ਸਰਬਸ ਸੰਤ ਜਨਾ ਧਨ ਮਾਲ ਨਾਨਕ ਜਾਚਕ ਦਰਸ ਪ੍ਰਭ ਮੰਗੇ ਸੰਤ ਜਨਾ ਕੀ ਮਿਲੈ ਰਵਾਲ ਬਲਾਵਲ ਮਹੱਲਾ ਪੰਜਵਾਂ ਸਿਮਰਤ ਨਾਮ ਕੋਟ ਜਤਨ ਭਈ ਸਾਧ ਸੰਗ ਮਿਲ ਹਰ ਗੁਣ ਗਾਏ ਜਾਮ ਬੂ ਤਨ ਕੋ ਤਰਾਸ ਅਹੇ ਰਹਾਉ ਜੇਤੇ ਪੁਨਹ ਚਰਨ ਸੇ ਕੀਨੇ ਮਨ ਤਨ ਪ੍ਰਭ ਕੇ ਚਰਨ ਗਹਿ ਆਵਣ ਜਾਣ ਭਰਮ ਭਉ ਨਾਠਾ ਜਨਮ ਜਨਮ ਕੇ ਕਿਲ ਵਿਖ ਦਹੇ ਨਿਰਪਉ ਹੋਏ ਭਜੋ ਜਗਦੀਸੈ ਇਹੋ ਪਦਾਰਥ ਵਡਭਾਗ ਲਹੀ ਕਰ ਕਿਰਪਾ ਪੂਰਨ ਪ੍ਰਭ ਦਾਤੇ ਨਿਰਮਲ ਜਸ ਨਾਨਕ ਦਾਸ ਕਹਿ ਬਲਾ